ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਝੁਨੀਰ ਬਾਈ ਨਿਰਮਲ ਸਿੰਘ ਫੌਜੀ ਦੇ ਡੈਰੀ ਫਾਰਮ ਤੇ। ਇਹਨਾਂ ਕੋਲੇ ਚਾਰ ਸੇਲ ਵਾਲੇ ਪਸ਼ੂ ਆ ਤੇ ਕਰਾਉਣੇ ਬਾਈ ਨਾਲ ਗੱਲਬਾਤ। ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਨਿਰਮਲ ਸਿੰਘ ਸਨ of Manjeet Singh ji, ਪਿੰਡ ਝੁਨੀਰ, ਡਿਸਟ੍ਰਿਕਟ ਮਾਨਸਾ।
ਠੀਕ ਹੈ ਜੀ। ਕੈ ਪਸ਼ੂ ਜੀ ਅੱਜ ਆਪਣੇ ਕੋਲੇ?
ਚਾਰ ਝੋਟੀਆਂ ਨੇ ਆਪਣੇ ਕੋਲੇ ਜੀ ਸੇਲ ਵਾਸਤੇ।
ਸੂਈਆਂ ਹੋਈਆਂ ਜੀ?
ਹਾਂ, ਚਾਰੇ ਸੂਈਆਂ ਨੇ ਜੀ।
ਠੀਕ ਹੈ ਜੀ।
ਦੋ ਦੂਜੇ ਸੂਏ ਨੇ ਜੀ, ਛੇ ਛੇ ਦੰਦ।
ਠੀਕ ਹੈ ਜੀ।
ਤੇ ਦੋ ਤੀਜੇ ਸੂਏ ਨੇ ਜੀ।
ਠੀਕ ਹੈ ਜੀ।
ਇਹ ਇੱਕ ਨੰਬਰ ਵਾਲੀ ਇਹ ਝੋਟੀ ਹੈ ਜੀ।
ਦੇ ਦਿਓ। ਹਾਂਜੀ।
ਛੇ ਦੰਦ ਹੈ ਜੀ।
ਇੱਕ ਮਿੰਟ। ਅੱਛਾ ਜੀ, ਛੇ ਦੰਦ ਝੋਟੀ ਆ ਗਈ।
ਛੇ ਦੰਦ ਝੋਟੀ ਹੈ, ਦੂਜੇ ਸੂਏ ਹੈ ਜੀ।
ਹਾਂਜੀ।
ਖੋਲ ਕੇ ਤੋਰ।
ਤੇ ਵੀਡੀਓ ਦਾ
15 ਲੀਟਰ।
ਸਾਢੇ ਪੌਣੇ 12 ਦਾ ਟਾਈਮ ਆ ਦੋਸਤੋ, ਤੇ ਲੇਵੇ ਲੂਵੇ ਦਾ ਤੁਸੀਂ
6 ਵਜੇ ਚਵਾਈ ਕਰਦੇ ਆ ਜੀ।
ਹਾਂ, ਠੀਕ ਹੈ ਜੀ।
15 ਲੀਟਰ ਆਪਾਂ ਤੋਲ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂ, ਡੱਬੇ ਮਾਰ ਕੇ ਪੂਰੇ।
ਦੂਜੇ ਸੂਏ ਹੈ ਜੀ?
ਦੂਜੇ ਸੂਏ, ਛੇ ਦੰਦ ਹੈ ਜੀ।
ਠੀਕ ਹੈ ਜੀ, ਮੋੜ ਲਿਆ ਬਾਈ। ਪੂਰੇ 11:45 ਵਜੇ ਦੋਸਤੋ।
ਚਾਹੇ ਬੰਦਾ ਤਿੰਨ ਵਾਰੀ ਚਵਾਈ ਕਰਕੇ ਚਾਰ ਵਾਰੀ ਕਰ ਲੇ ਜੀ, ਉਰੇ ਆ ਕੇ ਰਹਿ ਲੇ, ਸਭ ਕੁਝ ਆਪਣੇ ਕੋਲੇ ਬੰਦੋਬਸਤ ਹੈ ਜੀ।
ਹਾਂਜੀ, ਬਾਈ ਕਹਿੰਦਾ ਦੋ ਤਿੰਨ ਡੰਗ।
15 ਲੀਟਰ ਹੈ ਤਾਂ 16 ਜੀ, 15 ਕਹਿ ਕੇ ਦੇਵਾਂਗੇ ਆਪਾਂ।
ਠੀਕ ਹੈ, ਸਿੰਗਾਂ
15 ਦੇ ਡੱਬੇ ਮਰਵਾਵਾਂਗੇ ਜੀ।
ਤੇ ਥਾਂ ਓਕੇ ਜਮਾ ਚਾਰੇ?
ਜਮਾ ਚਾਰਾਂ ਚ ਫੁੱਲ ਗਾਰੰਟੀ ਹੈ ਜੀ ਆਪਣੀ
ਬਾਕੀ ਬਾਈ ਕਹਿੰਦਾ ਫਾਰਮ ਤੇ ਆ ਕੇ ਰਹਿਣ ਦਾ ਪ੍ਰਬੰਧ ਹੈਗਾ ਤੁਸੀਂ
ਹਾਂ, ਦੋ ਡੰਗ ਚੋ, ਤਿੰਨ ਡੰਗ ਚੋ। ਆਹ ਕੱਟਾ ਜੀ ਇਹਦਾ।
ਠੀਕ ਹੈ ਜੀ।
ਆਹਾ ਜੀ।
ਠੀਕ ਹੈ ਜੀ।
ਇਹਨੂੰ ਹੋ ਗਏ ਜੀ 15 ਤੋਂ 18 ਦਿਨਾਂ ਦੇ ਵਿੱਚ ਵਿੱਚ ਸੂਈ ਨੂੰ।
ਠੀਕ ਹੈ, ਹੁਣ 14-15 ਲੀਟਰ ਤਿਆਰ ਹੈ।
15 ਜਮਾ ਹਾਜ਼ਰ ਹੈ ਜੀ, 15 ਤੋਂ ਵਧੂਗਾ, ਘਟਦਾ ਨਹੀਂ।
ਠੀਕ ਹੈ ਜੀ। ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਆਪਾਂ 1.90 ਦੀ ਦੇ ਦਾਂਗੇ।
1.90 ਦੀ ਦੇ ਦਾਂਗੇ ਬਾਈ ਕਹਿੰਦਾ। ਤੇ ਬਾਕੀ ਚੋ ਕੇ ਤਸੱਲੀ ਕਰਨਾ ਤੁਹਾਡਾ।
ਹਾਂ, ਦੋ ਡੰਗ ਚੋ ਲੋ ਜੀ, ਤਿੰਨ ਡੰਗ ਚੋ ਲੋ।
ਬਾਈ ਕਹਿੰਦਾ 16 ਹੀ ਤਿਆਰ ਆ, ਪਰ ਆਪਾਂ 15 ਦੇਵਾਂ ਕਿਉਂਕਿ ਪਸ਼ੂ ਕਈ ਵਾਰੀ ਥਾਂ ਦਾ ਕਰ
ਹਾਂ, ਸੋ ਆਪਾਂ 17 ਲੀਟਰ ਇਹਨੂੰ ਚੋ ਕੇ ਲੈ ਕੇ ਆਏ ਸੀ।
ਠੀਕ ਹੈ ਜੀ।
ਆਪਣੇ ਕੋਲੇ ਆ ਕੇ ਕੁਛ ਓਪਰਾ ਕਰ ਗਈ, ਕੁਛ ਲਾ ਲਓ ਵੀ ਲੀਟਰ 1.5 ਲੀਟਰ ਦੁੱਧ ਘਟ ਗਈ।
ਕੱਦ ਕੁੱਦ ਤਾਂ ਬਹੁਤ ਵਧੀਆ ਆ ਗਿਆ।
ਹਾਂ, ਛੇ ਦੰਦ ਹੈ ਜੀ।
ਠੀਕ ਹੈ ਜੀ। ਤੇ
ਕੋਈ ਵੀ ਆਊਗਾ, ਆਪਾਂ ਸਿੰਗਾਂ ਸੁੰਗਾਂ ਦੀ ਪੂਰੀ ਐ ਨਾ ਜੀ।
ਤੇ ਦੋ ਨੰਬਰ ਵਾਲੀ?
ਦੋ ਨੰਬਰ ਵਾਲੀ ਇਹ ਝੋਟੀ ਆ।
ਠੀਕ ਹੈ ਜੀ।
ਜੋਗਿੰਦਰ, ਇਹ ਵੀ ਛੇ ਦੰਦ ਹੈ ਜੀ।
ਠੀਕ ਹੈ ਜੀ।
ਦੋ ਨੰਬਰ ਦੂਜੇ ਸੂਏ ਆ।
ਇਹ ਥੋੜੀ ਉਦੋਂ ਕੱਦ ਚ ਵੱਡੀ ਆ ਗਈ।
ਹਾਂ, ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੀ। 9 ਤੋਂ 10 ਦਿਨ।
ਠੀਕ ਹੈ ਜੀ।
14 ਲੀਟਰ ਇਹਦੇ ਥੱਲੇ ਹਾਜ਼ਰ ਹੈ।
ਠੀਕ।
ਹੁਣ ਹਜੇ ਮੈਲੇ ਲੱਗੀ ਨਹੀਂ।
ਇਹ ਵੀ ਦੋਸਤੋ ਜਮਾ ਸਿੰਗ ਕੁੰਡੇ ਖੜੀ
ਹਾਂ, 14 ਲੀਟਰ ਆਪਾਂ ਇਹਦਾ ਮਿਣ ਕੇ ਡੱਬੇ ਮਾਰ ਕੇ ਦੇਵਾਂਗੇ।
ਠੀਕ ਹੈ ਜੀ।
ਤੇ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ ਜੀ।
ਹਜੇ ਮੈਸਾਂ ਨਵਾਈਆਂ ਨਵੂਈਆਂ ਨਹੀਂ ਹੈਗੀਆਂ ਬਾਈ ਨੇ।
ਹਾਂ ਬਹੁਤ
ਕਿਉਂਕਿ 12 ਵਜੇ ਦਾ ਟਾਈਮ ਆ ਤੇ ਧਾਰ ਕੱਢਣ ਨੂੰ ਬਹੁਤ
ਬਹੁਤ ਤਿਆਰ ਵਧੀਆ ਹੁੰਦੀ ਹੈ ਜੀ। 14 ਲੀਟਰ ਆਪਾਂ ਤੋਲ ਕੇ ਦੇਵਾਂਗੇ ਜੀ ਇਹਦਾ। ਚਾਹੇ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ ਜੀ।
ਠੀਕ ਹੈ ਜੀ। ਤੇ ਲੇਵੇ ਤੇ ਮਰਵਾਉਣਾ ਕੈਮਰਾ ਦੋਸਤੋ।
ਦੇਖੋ।
5, 5.5 ਘੰਟੇ ਹੋਇਆ ਜੀ ਚਵਾਈ ਨੂੰ ਹਜੇ।
ਠੀਕ ਹੈ ਜੀ। ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 10, 9 ਤੋਂ 10 ਦਿਨ ਹੋ ਗਏ ਜੀ। ਆਹ ਕੱਟਾ ਜੀ ਇਹਦੇ ਮਗਰ ਵੀ।
ਠੀਕ ਹੈ। ਇਹਦੇ ਮਗਰ ਵੀ ਕੱਟਾ ਬਾਈ ਕਹਿੰਦਾ।
ਹਾਂ,
ਤੇ ਇਹਦੇ 14 ਲੀਟਰ ਇਹਦਾ ਤਿਆਰ ਆ ਬਾਈ ਕਹਿੰਦਾ। ਬਾਈ ਜੀ ਇਹਦਾ ਰੇਟ ਜੀ?
ਜਮਾ ਤਿਆਰ ਹੈ ਜੀ। ਇਹ ਆਪਾਂ ਪੂਰੇ 2 ਦੀ ਛੱਡ ਦਿਆਂਗੇ।
ਠੀਕ ਹੈ, ਕੋਈ ਮਾਣ ਤਾਨ ਜੀ?
ਵਿੱਚੋਂ ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ।
ਬਾਈ ਕਹਿੰਦਾ ਮਾਨਤਾਨ ਕੀਤਾ ਜਾਊਗਾ। ਬਾਕੀ ਜਿਹੜੇ ਮੇਨ ਗੱਲ ਹੁੰਦੀ ਹੈ ਤਸੱਲੀ ਦੀ, ਬਾਈ ਕਹਿੰਦਾ ਫਾਰਮ ਤੇ ਆਓ, ਦੋ ਡੰਗ ਤਿੰਨ ਡੰਗ ਚੋ।
ਸਾਰੇ ਥਣਾਂ ਦੀ ਤਸੱਲੀ ਆਪਣੀ ਹੈ ਜੀ, ਭਾਰ ਪੈਣ ਦੀ ਤਸੱਲੀ ਆਪਣੀ ਹੈ ਜੀ, ਫੁੱਲ ਗਾਰੰਟੀ ਲਵਾਂਗੇ ਜੀ।
ਠੀਕ ਹੈ। ਤੇ ਜੇ ਬਾਈ ਆਪਾਂ ਜਿਵੇਂ ਕਹਿੰਦੇ ਅੱਜ ਕੱਲ ਹਰਿਆਣੇ ਵਾਲੇ ਮਾਲ ਦੀ ਡਿਮਾਂਡ ਹੈ, ਕਿਹੜਾ ਕਿੱਥੋਂ ਵਾਲਾ ਜੀ ਆ?
ਇਹ ਹਿਸਾਰ ਤੋਂ ਅੱਗੇ ਉਮਰਾ ਪਿੰਡ ਤੋਂ ਆਈਆਂ ਨੇ ਜੀ।
ਉਮਰਾ ਪਿੰਡ ਦੀਆਂ ਨੇ ਝੋਟੀਆਂ। ਠੀਕ ਹੈ, ਹਰਿਆਣੇ ਵਾਲਾ ਮਾਲ ਹੀ ਆ ਗਿਆ।
ਹਾਂ, ਆਪਾਂ ਗੱਲ ਵੀ ਕਰਾ ਦਾਂਗੇ ਉੱਥੋਂ ਦੇ ਬੰਦੇ ਨਾਲ। ਇਹ ਸਾਰੀਆਂ ਉਮਰਾ ਪਿੰਡ ਦੇ ਨਾਲ ਦੇ ਇੱਕ ਦੋ ਪਿੰਡਾਂ ਦੇ ਵਿੱਚੋਂ ਆਈਆਂ ਨੇ ਜੀ।
ਬਾਕੀ ਦੋਸਤੋ ਬਾਈ ਦਾ ਡੇਅਰੀ ਫਾਰਮ ਦਾ ਕੰਮ ਆ ਤਸੱਲੀ ਵਾਲਾ, ਬਾਈ ਕੋਲੇ 10-20 ਪਸ਼ੂ ਆਪਦੇ ਕੋਲ ਵੀ ਹੁੰਦੇ ਆ ਤਿਆਰ, ਤੇ ਵਿੱਚੋਂ ਬਾਈ ਸੇਲ ਪਰਚੇਜ਼।
ਇੱਕ ਇਹ ਝੋਟੀ ਹੈ ਜੀ, ਇਹ ਤੀਜੇ ਦਾ ਸੂਏ ਹੈਗੀ, 13 ਲੀਟਰ ਤੋਲ ਕੇ ਦੇਵਾਂਗੇ ਜੀ,
ਤੀਜੀ ਸੂਈ ਆ ਗਈ ਥੋੜੀ। ਠੀਕ ਹੈ ਜੀ।
ਹਾਜ਼ਰ ਹੈ।
ਠੀਕ
ਇਹਨੂੰ ਹੋ ਗਿਆ ਜੀ 25 ਤੋਂ 28 ਦਿਨ ਸੂਈ ਨੂੰ, ਮਹੀਨਾ ਹੀ ਹੋ ਗਿਆ ਜੀ ਇਹਨੂੰ।
ਠੀਕ ਹੈ। ਮੰਨ ਲਓ ਦੋਸਤੋ ਮਹੀਨੇ ਦੀ ਸੂਈ, ਮਹੀਨੇ ਦੀ ਸੂਈ ਲਾ ਲਓ। ਬਹੁਤ ਲੰਮੀ ਹੈ ਝੋਟੀ ਇਹ ਵੀ।
ਹਾਂ, ਮਹੀਨੇ ਦੀ 13 ਊਂ ਤਾਂ ਵੱਧ ਹੈਗਾ, ਆਪਾਂ 13 ਤੋਲ ਕੇ ਦੇ ਦਿਆਂਗੇ ਜੀ।
ਠੀਕ ਹੈ, 13 ਲੀਟਰ ਬਾਈ ਕਹਿੰਦਾ ਤੋਲ ਕੇ ਲੈ ਜਾਓ, ਤੇ ਦੇਖ ਸਕਦੇ ਹੋ ਤੁਸੀਂ ਇਹਨੂੰ ਵੀ।
ਹਾਂ, 6 ਵਜੇ ਚਵਾਈ ਕਰੀ ਹੈ ਇਹਦੀ ਜੀ ਆਪਾਂ।
ਲੈ ਠੀਕ ਹੈ ਜੀ, ਮੋੜ ਲਿਆ ਬਾਈ, ਕੋਈ ਨਹੀਂ। ਬਾਕੀ ਦੋਸਤੋ ਮੇਨ ਗੱਲ ਹੁੰਦੀ ਹੈ ਤਸੱਲੀ ਦੀ, ਉਹ ਬਾਈ ਨੇ ਤਸੱਲੀ ਆਪਾਂ ਨੂੰ ਦੇ ਹੀ ਦਿੱਤੀ ਵੀ ਦੋ ਡੰਗ ਚੋ, ਤਿੰਨ ਡੰਗ ਚੋ, ਜਦੋਂ ਤੁਹਾਡੀ ਤਸੱਲੀ ਹੋ ਗਈ, ਜਿੰਨਾ ਬਾਈ ਨੇ ਦੁੱਧ ਕਿਹਾ ਓਨਾ ਦਿੰਦੀ ਹੈ, ਤਾਂ ਤੁਸੀਂ ਆ ਕੇ ਬਾਈ ਨਾਲ ਰੇਟ ਦੀ ਗੱਲ ਹੋ ਜਾਂਦੀ, ਕੋਈ ਰੇਟ ਦਾ ਚੱਕਰ ਨਹੀਂ ਹੁੰਦਾ, ਤੇ ਆ ਕੇ ਬਾਈ ਨਾਲ ਤਸੱਲੀ ਕਰਕੇ ਲਿਆ ਸਕਦੇ।
ਹਾਂ, ਜਿੰਨਾ ਮਰਜ਼ੀ ਡੰਗ ਚੋਲੋ ਜੀ। ਹਾਂ, ਕੋਈ ਨੀ, ਮਾਨ ਤਾਨ ਕਰਾਂਗੇ ਜੀ।
ਹਾਂਜੀ
ਇਹ 1.40 ਦੀ ਦੇ ਦੇਂਗੇ ਜੀ।
ਠੀਕ ਹੈ। ਇਹਦਾ ਦੁੱਧ ਕਿੰਨਾ ਦੱਸਿਆ ਜੀ ਬਾਈ?
13 ਜੀ।
13 ਲੀਟਰ ਦੁੱਧ ਆ ਦੋਸਤੋ।
ਹਾਂ
ਤੇ ਜੇ ਜੀ ਇਹ ਥੋੜੀ ਤੀਜੇ ਸੂਏ ਆ ਗਈ ਮੰਨ ਲਓ, ਤੇ ਰੇਟ ਇਹਦਾ ਬਹੁਤ ਜਾਇਜ਼, 1.40 40 ਰੇਟ ਆ।
ਹਾਂ, 1.40 ਰੇਟ ਹੈ ਜੀ, ਬਾਕੀ ਵਿੱਚੋਂ ਮਾਨ ਤਾਨ ਕਰ ਦਿਆਂਗੇ।
ਬਾਕੀ ਮਾਨ ਤਾਂ ਤੁਹਾਡਾ ਹੋ ਜਾਊਗਾ, ਕੋਈ ਚੱਕਰ ਨਹੀਂ। ਤੇ ਕਰਾਉਣੇ ਆ ਅਗਲੀ ਗੱਲਬਾਤ।
ਇਹ ਵੀ ਤੀਜੇ ਸੂਏ ਹੈ ਜੀ, 13 ਲੀਟਰ ਹੀ ਇਹਦੇ ਥੱਲੇ ਆ, ਮਾੜਾ ਮੋਟਾ ਵੱਧ ਹੋਊ ਪਰ ਆਪਾਂ 13 ਤੋਲਣ ਵਾਲਾ ਹੀ ਦੱਸਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਹਿੰਦਾ ਲੀਟਰ ਤਾਂ ਬਾਈ ਆਪ ਹੀ ਘੱਟ ਦੱਸਦਾ, ਤੇ ਕਿਉਂਕਿ ਕਈ ਵਾਰੀ ਪਸ਼ੂ ਓਪਰਾ ਵੀ ਕਰ ਦਿੰਦਾ ਹੈ ਬਾਈ ਵੈਸੇ।
ਹਾਂ ਹਾਂ, ਤੀਜੇ ਸੂਏ 13 ਲੀਟਰ ਹਾਜ਼ਰ ਹੈ ਜੀ।
ਕਿਉਂਕਿ ਬਾਈ ਕਹਿੰਦਾ ਇਹ ਨਾ ਕਹੇ ਅਗਲਾ ਵੀ ਤੇਰੇ ਥਾਂ ਤੇ 14 ਦੇ ਦੇ, ਵੀ 14 ਕਿਹਾ ਸੀ ਤੁਸੀਂ 13 ਦੇਈ ਜਾਂਦੇ। ਲੇਵੇ ਦੀ ਇਹ ਵੀ ਸੋਹਣੀ ਆ ਗਈ ਝੋਟੀ।
ਥਣਾਂ ਦੀ ਪੋਲੀ ਧਾਰ ਇੰਨੀ ਹੈ ਜੀ, ਚਾਹੇ ਬੱਚਾ ਕੱਢ ਲੈ।
ਠੀਕ ਹੈ ਜੀ। ਇਹ ਵੀ ਤੀਜੀ ਹੈ ਜੀ?
ਤੀਜੇ ਹੈ ਜੀ, ਤੀਜੇ ਕਹਿ ਕੇ ਦਿੱਤੀ ਹੈ ਜੀ, ਬਾਕੀ ਬੰਦੇ ਦੀ ਸਮਝ ਹੈ ਜੀ ਆਪਦੀ।
ਠੀਕ ਹੈ, ਤੀਜੀ ਹੈ ਬਾਈ। ਇਹ ਵੀ ਉੱਥੋਂ ਆਈ ਹੈ ਜੀ ਹਰਿਆਣੇ ਚੋਂ? ਠੀਕ ਹੈ ਜੀ। ਬਾਕੀ ਦੋਸਤੋ ਤੁਹਾਨੂੰ ਆਪਦੀ ਸਮਝ ਹੁੰਦੀ ਹੈ, ਮੈਂ ਤੀਜੇ ਕਹਿ ਕੇ ਦਿੱਤੀ ਹੈ ਬਾਈ ਕੋਲ ਵੀ ਗਾਂਹ ਤੋਂ ਆਈਆਂ ਨੇ, ਪਰ ਮਾਲ ਹਰਿਆਣੇ ਦਾ ਬਾਈ ਨੇ ਦੱਸਤਾ ਵੀ ਉਮਰਾ ਪਿੰਡ ਤੋਂ ਆਈਆਂ ਨੇ। ਤੇ 1.40 ਇਹਦਾ ਮੁੱਲ ਆ ਜੀ।
1.40 ਇਹਦਾ ਜੀ ਮੁੱਲ, ਬਾਕੀ ਕੋਈ ਆਊਗਾ ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ। ਬਾਈ ਨੰਬਰ ਬੋਲ ਦਈਏ ਆਪਾਂ ਵੀਡੀਓ ਦੇ ਲਾਸਟ 'ਚ।
ਨੰਬਰ ਜੀ 94649 23543, ਇੱਕ 9682 169548।
94649 23543। ਠੀਕ ਹੈ। ਬਾਈ ਦੇ ਫਾਰਮ ਤੇ ਜ਼ਰੂਰ ਵਿਜ਼ਿਟ ਕਰੋ, ਕੋਈ ਵੀ ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ ਹੈ, ਕੋਈ ਪਸ਼ੂਆਂ ਬਾਰੇ ਨੌਲੇਜ ਲੈਣੀ ਹੈ, ਤੇ ਬਾਈ ਕੋਲੇ ਸੇਲ ਪਰਚੇਸ ਵਾਲੇ ਪਸ਼ੂ ਵੀ ਹੁੰਦੇ ਆ, 4-5 ਹਾਜ਼ਰ ਹੀ ਹੁੰਦੇ ਆ, ਤੇ ਬਾਈ ਨੂੰ ਇੱਕ ਵਾਰੀ ਫੋਨ ਮਾਰ ਕੇ ਤੁਸੀਂ ਆ ਸਕਦੇ ਹੋ ਨਾ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ, ਧੰਨਵਾਦ ਵੀਡੀਓ ਵਾਸਤੇ ਟਾਈਮ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।